ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Pinda Vale Rider ਤੇ ਫੇਸਬੁੱਕ ਤੇ ਦੇਖ ਰਹੇ ਹੋ ਛਣਕਾਟਾ ਨਿਊਜ਼। ਤੇ ਗੱਲ ਕੀਤੀ ਜਾਵੇ ਅਸੀਂ ਤੀਆਂ ਦੇ ਤਿਉਹਾਰ ਦੀ, ਉੱਥੇ ਹੀ ਪਿੰਡ ਬਿਲਗਾ ਦੇ ਵਿੱਚ ਜਿੱਥੇ ਹਰ ਸਾਲ ਪੰਚਾਇਤੀ ਜਗ੍ਹਾ ਦੇ ਉੱਤੇ ਜਿਹੜੇ ਕਿ ਤੀਆਂ ਲੱਗਦੀਆਂ ਸੀ, ਪਰ ਇਸ ਵਾਰ ਉੱਥੇ ਜਿਹੜਾ ਇਸ ਜਗ੍ਹਾ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਉਸ ਦੇ ਵੱਲੋਂ ਇਤਰਾਜ਼ ਜਤਾਇਆ ਗਿਆ ਅਤੇ ਉਹਨਾਂ ਨੇ ਜਿਹੜਾ ਕਿ ਇੱਥੇ ਤੀਆਂ ਲੱਗਣ ਨਹੀਂ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਇਹ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਆਇਆ ਤਾਂ ਫਿਰ ਪੁਲਿਸ ਦੇ ਐਸਐਚਓ ਦਬੰਗ ਦੇ ਵੱਲੋਂ ਇਸ ਲੋਕਾਂ ਨੂੰ ਇਸ ਕਦਰ ਸਮਝਾਇਆ ਕਿ ਇੱਥੇ ਮੁੜ ਤੀਆਂ ਲੱਗੀਆਂ ਤੇ ਤੀਆਂ ਦਾ ਤਿਉਹਾਰ ਮੁਟਿਆਰਾਂ ਦੇ ਵੱਲੋਂ ਮਨਾਇਆ ਗਿਆ।
ਜੱਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੂਟਾ ਜੱਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੇ ਹਾਂਜੀ, ਲਓ ਜੀ, ਲੱਗ ਚੁੱਕਾ ਜੀ ਬਿਲਗੇ ਦੇ ਵਿੱਚ ਧਰਨਾ। ਧਰਨਾ ਦਾ ਕਾਰਨ ਕੀ ਹੈ? ਧਰਨਾ ਦਾ ਕਾਰਨ ਹੈਗਾ ਆ ਵੀ ਇੱਕ ਆਹ ਪਲੇਸ ਹੈ, ਇੱਥੇ ਦਾ ਕੋਈ ਰੌਲਾ ਚੱਲਦਾ, ਮਤਲਬ ਕੇਸ ਚੱਲਦਾ ਹੋਊਗਾ ਕੋਈ, ਤੇ ਉਹਦੇ ਵਾਸਤੇ ਉਹ ਜਿਹੜੇ ਮਾਲਕ ਜਿਹੜੇ ਸੀਗੇ ਜਿਨ੍ਹਾਂ ਨੇ ਕੇਸ ਕੀਤਾ ਹੋਇਆ, ਉਹ ਇੱਥੇ ਟਰਾਲੀ ਟਰੈਕਟਰ ਲਾ ਕੇ ਡਿੱਕਾ ਬੰਦ ਕਰਤਾ। ਉਸ ਤੋਂ ਬਾਅਦ ਇਹ ਜਿੱਥੇ ਗਿੱਧਾ ਲੇਡੀਜ਼ ਪਾਉਂਦੀਆਂ ਸੀ, ਉਹਨਾਂ ਨੇ ਇੱਥੇ ਆ ਕੇ ਆਪਣਾ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਤੇ ਇਧਰ ਆ ਚੁੱਕੇ ਨੇ ਜੀ ਪੁਲਿਸ ਮੁਲਾਜ਼ਮ, ਹੁਣ ਦੇਖਦੇ ਹਾਂ ਅੱਗੇ ਕੀ ਗੱਲਬਾਤ ਚੱਲਦੀ ਆ।
ਤੀਆਂ ਫੇਰ ਚੱਲਦੀਆਂ ਜੀ। ਦੋ ਵਾਰ ਅਸੀਂ ਮਹੱਲੇ ਵਾਲਿਆਂ ਨੇ ਕੇਸ ਜਿੱਤਿਆ। ਉਸ ਤੋਂ ਬਾਅਦ ਦੇ ਵਿੱਚ ਫਿਰ ਜਦੋਂ ਇੰਟਰਲੋਕ ਲਾਉਣ ਲੱਗੇ ਪੰਚਾਇਤ, ਤੇ ਇਹਨੇ ਬੂਟਾ ਸਿੰਘ ਨੇ ਆਣ ਕੇ ਇੱਥੇ ਮਤਲਬ ਫਿਰ ਸਟੇ ਲਿਆਂਦੀ। ਸਟੇ ਲਿਆਂਦੀ ਜੀ ਵੀ ਇਹ ਤਾਂ ਜਗ੍ਹਾ ਸਾਡੇ ਨਾਲ ਲੱਗਦੀ ਬਜ਼ੁਰਗਾਂ ਦੀ ਆ, ਜਦ ਕਿ ਇਹ ਲਾਲ ਲੀਕ ਦੇ ਅੰਦਰ ਇਹ ਕਿਸੇ ਦੇ ਨਾਂ ਨਹੀਂ ਹੈਗੀ। ਇੱਥੇ ਅਸੀਂ ਦੋ ਵਾਰੀ ਕੇਸ ਜਿੱਤ ਚੁੱਕੇ ਆ ਮਹੱਲੇ ਦਾ, ਸਾਡੇ ਕੋਲ ਉਹਦੇ ਰਿਕਾਰਡ ਪਏ ਆ, ਜਦ ਕਿ ਉਹ ਨਿਸ਼ਾਨ ਸਾਹਿਬ ਵੀ ਸਾਡਾ ਲੱਗਾ ਆ। ਤੀਆਂ ਹਰ ਸਾਲ ਲੱਗਦੀਆਂ, ਭਾਵੇਂ ਕਿੰਨੇ ਸਾਲਾਂ ਤੋਂ ਵੀ ਕੇਸ ਚੱਲਦਾ ਆ। ਹੁਣ ਅੱਜ ਬੂਟਾ ਸਿੰਘ ਨੇ ਜਾਣ ਕੇ ਟਰੈਕਟਰ ਟਰਾਲੀ ਲਿਆ ਕੇ ਇੱਥੇ ਖੜਾ ਕਰਤਾ ਵੀ ਮੈਂ ਤੀਆਂ ਨਹੀਂ ਲੱਗਣ ਦੇਣੀਆਂ। ਇਸ ਕਰਕੇ ਅਸੀਂ ਤੀਆਂ ਜਿਹੜੀਆਂ ਹਰ ਸਾਲ ਲੱਗਦੀਆਂ ਆ, ਹੁਣ ਵੀ ਲੱਗਣੀਆਂ ਆ। ਸਟੇ ਹੋਊਗੀ ਪੰਚਾਇਤ ਨਾਲ, ਪਬਲਿਕ ਨਾਲ ਕੋਈ ਸਟੇ ਨਹੀਂ ਉਹਦੀ, ਠੀਕ ਨਹੀਂ? ਉਹ ਜੇ ਤਾਂ ਪਬਲਿਕ ਪੰਚਾਇਤ ਇੱਥੇ ਉਸਾਰੀ ਕਰਦੀ ਆ ਤਾਂ ਬੂਟਾ ਸਿੰਘ ਰੋਕ ਸਕਦਾ, ਤਾਂ ਬੂਟਾ ਸਿੰਘ ਨੂੰ ਵੀ ਕੋਈ ਅਧਿਕਾਰ ਨਹੀਂ ਹੈਗਾ ਵੀ ਕੋਈ ਇੱਥੇ ਆਣ ਕੇ ਆਪਣਾ ਕਬਜ਼ਾ ਕਰ ਜਵੇ।
ਸਾਡਾ ਤਿਉਹਾਰ ਆ, ਅਸੀਂ ਮਨਾ ਕੇ ਚਾਰ
ਕੇਸ ਬੂਟਾ ਸਿੰਘ ਦਾ ਪੰਚਾਇਤ ਨਾਲ ਚੱਲਦਾ ਆ, ਲੇਕਿਨ ਸਾਡੇ ਉਦੋਂ
ਪੰਚਾਇਤ ਨਾਲ ਚੱਲਦਾ, ਕੋਰਟ ਚੱਲਦਾ ਹੋਣਾ ਕੋਈ।
ਕੋਰਟ 'ਚ ਚੱਲਦਾ। ਸਾਡੇ ਉਦੋਂ ਪਹਿਲਾਂ ਦੋ ਕੇਸ ਸਾਡੇ ਮਹੱਲੇ ਵਾਲਿਆਂ ਦੇ ਜਿੱਤੇ ਹੋਏ ਆ ਇਸੇ ਜਗ੍ਹਾ ਦੇ ਉੱਤੇ, ਕਰਨੈਲ ਸਿੰਘ ਨਾਲ ਤੇ ਮੇਜਰ ਸਿੰਘ ਨਾਲ।
ਕਿਉਂਕਿ ਗੱਲ ਭਾਜੀ ਮੇਨ ਹੁੰਦੀ ਹੈ ਵੀ ਸਟੇ ਜਿੱਥੇ ਹੋਇਆ ਹੋਵੇ, ਨਾ ਤਾਂ ਮੇਨ ਮਾਲਕ ਵਰਤ ਸਕਦਾ, ਨਾ ਮੇਨ ਜਿੱਧਰ ਜਿੱਥੇ ਸਟੇ ਕਰਵਾਇਆ ਉਹ ਵਰਤ ਸਕਦਾ।
ਹਾਂਜੀ, ਇਦਾਂ ਹੀ।
ਠੀਕ ਹੈ ਜੀ, ਤੇ ਹੁਣ ਇੱਥੇ ਜੇ ਇਹ ਬੰਦਾ ਵਰਤ ਰਿਹਾ ਤਾਂ ਮਤਲਬ ਇਹ ਦੋਸ਼ੀ ਹੈ ਇਸ ਜਗ੍ਹਾ ਦੇ। ਲਓ ਜੀ, ਮਾਮਲਾ ਕਾਫੀ ਥੋੜਾ ਜਿਹਾ ਗੰਭੀਰ ਹੁੰਦਾ ਜਾ ਰਿਹਾ ਆ। ਤੇ ਪੁਲਿਸ ਆ ਚੁੱਕੀ ਆ, ਪੁਲਿਸ ਉਧਰੋਂ ਬੰਦੇ ਨੂੰ ਕਹਿ ਰਹੀ ਆ ਵੀ ਆਪਣੀ ਟਰਾਲੀ ਪਰੇ ਕਰ ਲਈ। ਤੇ ਬਾਕੀ ਦੇਖਦੇ ਆ ਜੇ ਅੱਗੇ ਹੁਣ ਕੀ ਚੱਲਦਾ।
ਉਹ ਤੋਂ ਮਸ਼ੀਨ ਵਾਲਾ ਸੱਦ, ਮਸ਼ੀਨ ਵਾਲਾ ਸੱਦ ਕੇ ਪੱਧਰਾ ਕਰਾ। ਉਹ ਟਰਾਲੀ ਖੜੀ ਕਰਦੀ ਤੂੰ ਪੱਧਰਾ ਕਰਾਉਣਾ ਇੱਥੇ।
ਮਸ਼ੀਨ ਜੇਸੀਬੀ ਸੱਦ ਲਾ ਯਾਰ।
ਮਸ਼ੀਨ ਲਿਆ, ਮਸ਼ੀਨ ਲਿਆ ਕੇ ਪੱਧਰਾ ਕਰਾਓ।
ਆ ਲਓ ਜੀ, ਆ ਲਓ, ਵੀਡੀਓ ਹੋਰ ਆਉਂਦੇ
ਇਹ ਪੱਧਰਾ ਕਰਾਓ, ਉਹਨੇ ਇੱਥੇ ਖੜੀ ਟਰਾਲੀ ਕਰਦੀ, ਆਪਣਾ ਕੇਸ ਚੱਲਦਾ, ਪੱਧਰਾ ਕਰਾਓ।
ਕਿਉਂਕਿ ਇੱਥੇ ਇਹ ਵੀ ਇਲਜ਼ਾਮ ਆ ਵੀ ਇਸ ਬੰਦੇ ਵੱਲੋਂ ਇੱਥੇ ਦੀਆਂ ਲੇਡੀਜ਼ ਨੂੰ ਜਦੋਂ ਇਹ ਤੀਆਂ ਲਾਉਂਦੀਆਂ ਜਾਤੀ ਸੂਚਕ ਸ਼ਬਦ ਵੀ ਬੋਲੇ ਜਾਂਦੇ ਆ, ਪਰ ਇੱਥੇ ਕੋਈ ਕਾਰਵਾਈ, ਕਾਨੂੰਨੀ ਕਾਰਵਾਈ ਅਜੇ ਤੱਕ ਨਹੀਂ ਹੋਈ। ਬਾਕੀ ਤੁਹਾਨੂੰ ਆਉਣ ਵਾਲੇ ਸਮੇਂ ਦੱਸਦੇ ਹਾਂ ਗੱਲਬਾਤ ਕੀ ਹੈ ਜੀ।
ਜਿਹੜਾ ਸਾਡੇ ਸਮਾਜ ਦਾ ਕਿਰਦਾਰ ਹੈ ਉਹ ਸ਼ੱਕ ਵੀ ਨਾ ਆਵੇ।
ਦੋਗਲਾ ਬੰਦੇ ਘਰੇ ਰਵੇ।
ਇਹ ਸਾਡੇ ਸਮਾਜ ਦਾ ਕਿਰਦਾਰ ਹੋਵੇ,
ਭਾਜੀ, ਇਹ ਇਨਸਾਫ ਹੋਣਾ ਚਾਹੀਦਾ ਇੱਥੇ। ਇਹ ਦੇਖ ਲਾ, ਸਦੀਆਂ ਤੋਂ ਚੱਲਦੀਆਂ ਆਉਂਦੀਆਂ, ਇਹ ਅੱਜ ਦੀਆਂ ਨਹੀਂ ਹੈ। ਇਹ ਇਨਸਾਫ ਹੋਣਾ ਚਾਹੀਦਾ ਹੈ। ਇਹਦੇ ਛੱਤਰ ਮਾਰੇ ਜਿਹੜਾ ਸਾਨੂੰ ਚਮਾਰੀਆਂ ਚੂੜੀਆਂ ਸੱਦਦਾ ਆ ਨਾਲੇ। ਜਾਂ ਤਾਂ ਸਾਡੀਆਂ ਪਾਰਕ ਦਾ ਚਮਾਰੀਆਂ ਚੂੜੀਆਂ, ਨਾਲੇ ਉਹਨਾਂ ਦੇ ਚੂੜੇ ਚਮਾਰ ਕਿਹੜੇ ਕੋ ਮੰਗਣ ਜਾਂਦੇ ਆ?
ਘਰੋਂ ਫੜ ਕੇ ਨਾਲੇ ਫੜੇ
ਆਪਣਾ ਕੰਮ ਕਰ
ਉਹਨੇ ਹਰਾਮ ਦੇ ਨੇ ਭਰਜਾਈ ਆਪਣੀ ਫੜ ਲਈ।
ਫੜ ਕੇ ਲਿਆਓ ਤੇ ਖਿੱਚ ਕੇ ਇਹਨੂੰ ਜਰਾ।
ਮੈਨੂੰ ਤਾਂ ਆਪਣੀ ਭਰਜਾਈ ਨਾ ਮਾਸੀ। ਇਹ ਜਿਹੜਾ ਜਗ੍ਹਾ ਆ, ਇਹ ਲਾਲ ਲੀਕ ਦੇ ਅੰਦਰ ਆ, ਕਿਸੇ ਦੀ ਜਗ੍ਹਾ ਨਹੀਂ ਹੈਗੀ, ਪੰਚਾਇਤੀ ਜਗ੍ਹਾ ਆ।
ਅੱਛਾ, ਹਾਂ ਹਾਂ,
ਅਸੀਂ ਪਹਿਲਾਂ ਦੋ ਵਾਰ ਕੇਸ ਇਹਦਾ ਜਿੱਤ ਚੁੱਕੇ ਆ।
ਠੀਕ ਹੈ,
ਪਹਿਲਾਂ ਕਰਨੈਲ ਸਿੰਘ ਨਾਲ, ਫਿਰ ਉਸ ਤੋਂ ਬਾਅਦ ਮੇਜਰ ਸਿੰਘ ਨੇ ਕਰਤਾ। ਉਹ ਦੋ ਵਾਰੀ ਕੋਰਟ ਨੇ ਸਾਡੇ ਹੱਕ 'ਚ ਦਿੱਤਾ, ਸਾਡਾ ਨਿਸ਼ਾਨ ਸਾਹਿਬ ਵੀ ਲੱਗਾ ਆ ਇੱਥੇ, ਠੀਕ ਨਹੀਂ?
ਠੀਕ ਹੈ, ਠੀਕ ਹੈ,
ਹਰ ਸਾਲ ਅਸੀਂ ਜਿਹੜੀਆਂ ਤੀਆਂ ਲਾਉਂਦੇ ਆ, ਘੱਟੋ ਘੱਟ 10 ਤੋਂ 11 ਸਾਲ ਦਿਨ ਲੱਗਦੀਆਂ ਆ।
ਠੀਕ ਹੈ।
ਉਸ ਤੋਂ ਬਾਅਦ ਜਿਹੜੀਆਂ ਛਿੜਦੀਆਂ ਆ, ਉਹ ਫਿਰ ਜਾ ਕੇ ਉਧਰ ਮੌਲ ਸਾਹਿਬ ਇੱਕ ਜਗ੍ਹਾ ਬਣੀ ਆ, ਉੱਥੇ ਜਾ ਕੇ ਸਮਾਪਤੀ ਹੁੰਦੀ ਆ। ਇਹ ਹੁਣ ਜਦੋਂ ਅਸੀਂ ਇੱਥੇ ਇੰਟਰਲੋਕ ਲਾਉਣ ਲੱਗੇ ਸੀਗੇ ਪੰਚਾਇਤ ਵੱਲੋਂ ਵੀ ਇਹਨੂੰ ਸਾਫ਼ ਸੁਥਰਾ ਹੋ ਜਵੇ, ਤਾਂ ਇਹ ਬੂਟਾ ਸਿੰਘ ਨੇ ਕੀ ਕੀਤਾ, ਪੰਚਾਇਤ ਤੇ ਲਿਆ ਕੇ ਸਟੇ ਰੱਖ ਦਿੱਤੀ। ਜਦ ਕਿ ਇਹ ਜਿਹੜੀ ਸਟੇ ਆ, ਇਹ ਪੰਚਾਇਤ ਨਾਲ ਹੋਊਗੀ, ਸਾਡੇ ਨਾਲ ਪਬਲਿਕ ਨਾਲ ਕੋਈ, ਮਹੱਲੇ ਵਾਲਿਆਂ ਨਾਲ ਕੋਈ ਨਹੀਂ, ਕਿਉਂਕਿ ਮਹੱਲੇ ਵਾਲਿਆਂ ਦਾ ਤੇ ਪਿੰਡ ਦਾ ਤਾਂ ਪਹਿਲਾਂ ਹੀ ਕਬਜ਼ਾ ਹੈ, ਨਿਸ਼ਾਨ ਸਾਹਿਬ ਲਗਾਇਆ।
ਹਾਂ ਹਾਂ,
ਇੱਥੇ ਸਦੀਆਂ ਪੁਰਾਣੀਆਂ ਜਿਹੜੀਆਂ ਤੀਆਂ ਲੱਗ ਰਹੀਆਂ ਆ, ਸਾਡੇ ਕੋਲ ਉਹਦੀਆਂ ਮਤਲਬ ਬਕਾਇਦਾ ਫੋਟੋਆਂ ਆ। ਅੱਜ ਤੋਂ 15 15 20 20 ਸਾਲ ਦੀਆਂ ਅਸੀਂ ਪੁਰਾਣੀਆਂ ਫੋਟੋਆਂ ਵੀ ਦਿਖਾ ਸਕਦੇ ਹਾਂ।
ਨਿਆਣਿਆਂ ਦੇ ਝੂਲੇ ਲੱਗੇ ਹੋਏ ਆ, ਉਹ ਲੈ ਲਓ ਭਾਵੇਂ ਹਜੇ ਵੀ ਹੈਗੇ ਆ।
ਹਾਂਜੀ, ਫਿਰ ਇਹਨੇ ਕੀ ਕੀਤਾ, ਕਦੀ ਤਾਂ ਇੱਥੇ ਜੇ ਕੋਈ ਝਾੜੂ ਮਾਰਦਾ ਉਹਨੂੰ ਗਾਲਾਂ ਕੱਢਣ ਲੱਗ ਪੈਂਦਾ, ਕਦੀ ਸਾਡੀਆਂ ਬੀਬੀਆਂ ਨੱਚਦੀਆਂ ਆ, ਉਹਨਾਂ ਨੂੰ ਕਹਿੰਦਾ ਟਕੇ ਟਕੇ ਦੀਆਂ ਜਨਾਨੀਆਂ ਆ, ਇਹ ਵਿਹਲੀਆਂ ਨੱਚਣ ਲੱਗ ਪੈਂਦੀਆਂ ਆ, ਇਹ ਕੋਠੇ ਤੇ ਚੜ੍ਹ ਕੇ ਬੁੜੀਆਂ ਦੀਆਂ ਵੀਡੀਓ ਬਣਾਉਂਦਾ ਆ।
ਕੌਣ ਹੈ?
ਬੂਟਾ ਸਿੰਘ ਆ ਜੀ, ਸਨ ਆਫ ਜਰਨੈਲ ਸਿੰਘ। ਹਾਂਜੀ, ਫਿਰ ਉਸ ਤੋਂ ਬਾਅਦ ਅੱਜ ਸਵੇਰੇ ਨਗਰ ਪੰਚਾਇਤ ਦੇ ਸਫਾਈ ਕਰਮਚਾਰੀ ਬੁੜੀਆਂ ਝਾੜੂ ਮਾਰਨ ਆਈਆਂ, ਉਹਨਾਂ ਨੂੰ ਰੋਕਿਆ। ਆਣ ਕੇ ਇਹਨੇ ਇੱਥੇ ਟਰੈਕਟਰ ਟਰਾਲੀ ਲਾਤੀ ਵੀ ਮੈਂ ਤੀਆਂ ਨਹੀਂ ਲੱਗਣ ਦਿੰਦੀਆਂ।
ਅੱਛਾ,
ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿੰਦੇ ਆ ਵੀ ਇੱਥੇ ਮਹੱਲੇ ਵਾਲਿਆਂ ਦਾ ਤੇ ਆਟੋਮੈਟਿਕਲੀ ਪਹਿਲਾਂ ਦਾ ਕਬਜ਼ਾ ਹੈ, ਨਿਸ਼ਾਨ ਸਾਹਿਬ ਵੀ ਲੱਗਾ ਆ, ਸਦੀਆਂ ਪੁਰਾਣੀਆਂ ਲੱਗ ਰਹੀਆਂ ਆ। ਇਹ ਜੇ ਨਗਰ ਪੰਚਾਇਤ ਨਾਲ ਇਹਦਾ ਕੇਸ ਹੋਊਗਾ, ਉਹ ਉਸਾਰੀ ਦੇ ਮੁਤਾਬਕ ਹੋਊਗਾ, ਉਹਦੇ ਤੇ ਨਾ ਕਬਜ਼ਾ ਇਹ ਕਰ ਸਕਦਾ ਤੇ ਨਾ ਨਗਰ ਪੰਚਾਇਤ ਕਰ ਸਕਦੀ, ਜਿੰਨਾ ਚਿਰ ਕੋਰਟ ਦਾ ਕੋਈ ਫੈਸਲਾ ਨਹੀਂ ਹੁੰਦਾ। ਪਬਲਿਕ ਨੂੰ ਇਹ ਕੋਈ ਨਹੀਂ ਕਰ ਸਕਦਾ ਵੀ।
ਹੈ ਕਿੱਥੇ ਬੂਟਾ ਸਿੰਘ?
ਇਸ ਕਰਕੇ ਇਹਨੇ ਬੀਬੀਆਂ ਨੇ ਤੀਆਂ ਲਾਉਣੀਆਂ ਸੀ, 7 ਵਜੇ ਸ਼ੁਰੂ ਹੋ ਕੇ 8:30 ਵਜੇ ਸਮਾਪਤੀ ਹੋਣੀ ਆ।
ਕਰਵਾ ਦੇਣੇ, ਕਰਵਾ ਦੇ, ਪਰ ਮੈਨੂੰ ਮਜਬੂਰਨ ਬਣਦੀ ਕਾਨੂੰਨੀ।
ਨਹੀਂ, ਉਹ ਤੇ ਕੋਰਟ ਦਾ ਆਰਡਰ ਹੈ, ਤੁਸੀਂ ਮੇਰੀ ਗੱਲ ਸੁਣ ਲਓ ਜੀ।
ਮੈਂ ਬਿਲਕੁਲ ਜੀ, ਇੱਕ ਬੰਦੇ ਵਾਸਤੇ ਇੰਨਾ ਨਿਊਸੈਂਸ ਕ੍ਰੀਏਟ ਨਹੀਂ ਹੋ ਸਕਦਾ। ਮੇਰੇ ਨਾਲ ਸਵੇਰੇ ਤੁਸੀਂ ਟੇਬਲ ਟਾਕ ਕਰੋ, ਫਿਰ ਆਪਾਂ ਅਗਲੀ ਗੱਲ ਕਰਾਂਗੇ।
ਟੇਬਲ ਟਾਕ ਹੀ ਹੋਣੀ ਆ।
ਹਾਂ, ਮੇਰੇ ਨਾਲ ਸਵੇਰੇ ਟੇਬਲ ਟਾਕ ਕਰੋ, ਅਗਲੀ ਗੱਲ ਫਿਰ ਕਰਾਂਗੇ। ਪਹਿਲੇ ਟਰਾਲੀ ਤੇ ਟਰੈਕਟਰ ਇੱਥੋਂ ਹਟਾਓ, ਆਮ ਪਬਲਿਕ ਨੂੰ ਮੈਂ ਵਿਸ਼ਵਾਸ 'ਚ ਲੈ ਸਕਾਂ।
ਚਲੋ ਕਰ ਲਓ ਇਹਨਾਂ ਨੂੰ ਕੋਈ permission.
ਐਵੇਂ ਕੱਲ੍ਹ ਨੂੰ ਕੋਈ ਲਾ ਐਂਡ ਆਰਡਰ the Problem ਆ ਗਈ, ਮੈਂ ਬਣਦੀ ਕਾਰਵਾਈ ਠੋਕ ਕੇ ਕਰਾਂਗਾ, ਮੈਂ ਸਾਰਿਆਂ ਸਾਹਮਣੇ ਕਰਾਂਗਾ।
ਨਹੀਂ ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ ਜੀ, ਜੋ ਲਾਅ ਬਣਦਾ ਉਹ ਤਾਂ ਕਰਨਾ ਹੀ ਕਰਨਾ ਹੈ।
ਚਲੋ ਕਰਾਓ ਜੀ ਸਾਈਡ ਤੇ, ਟਰੈਕਟਰ ਟਰਾਲੀ ਪਰੇ ਕਰਾਓ।
ਇਹ ਤੁਸੀਂ ਕੱਲ ਨੂੰ
ਧੰਨਵਾਦ। ਅਸੀਂ ਕਿਹੜੇ ਮੰਜੇ ਡਾਹੁੰਦੇ 2 ਦਿਨ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਬੀਬੀਆਂ 2 ਦਿਨ ਇੰਜੋਏ ਕਰਨ ਆਉਂਦੀਆਂ।
ਕਿ ਉਹ ਜਿਹੜੀ ਲੈਂਡ ਹੈ ਜਿੱਥੇ ਆਲਰੇਡੀ ਪਹਿਲਾਂ ਤੋਂ ਤੀਆਂ ਦਾ ਤਿਉਹਾਰ ਪਿੰਡ ਵੱਲੋਂ ਮਨਾਇਆ ਜਾਂਦਾ, ਇਸ 10-12 ਦਿਨ ਲਈ ਤਿਉਹਾਰ ਮਨਾਇਆ ਜਾਂਦਾ, ਇਸ ਜ਼ਮੀਨ ਦੇ ਉੱਤੇ ਇੱਕ ਬੂਟਾ ਸਿੰਘ ਨਾਮ ਦਾ ਸ਼ਖਸ ਤੇ ਪੰਚਾਇਤੀ ਕੋਈ ਡਿਸਪਿਊਟ ਹੈ, ਜਿਹਦੇ ਵਿੱਚ ਪੰਚਾਇਤ ਵੱਲੋਂ ਵੀ ਇਹਦੇ ਉੱਤੇ ਸਟੇ ਲਿਆ ਗਿਆ ਹੈ ਤੇ ਬੂਟਾ ਸਿੰਘ ਵੱਲੋਂ ਵੀ ਸਟੇ ਲਿਆ ਗਿਆ। ਪਰ ਆਸ ਪੜੋਸ ਦੇ ਲੋਕ ਜਿਹੜੇ ਇੱਥੇ ਇਸ ਜਗ੍ਹਾ ਦੇ ਉੱਤੇ ਤੀਆਂ ਦਾ ਤਿਉਹਾਰ ਮਨਾਉਂਦੇ ਆ ਤੇ ਬੜਾ ਖੁਸ਼ੀਆਂ ਨਾਲ ਮਨਾਇਆ ਜਾਂਦਾ, ਲੋਕਾਂ ਦੇ ਮਨ 'ਚ ਬੜੀ ਇਹਦੇ ਪ੍ਰਤੀ ਸਦਭਾਵਨਾ ਰਹਿੰਦੀ ਹੈ। ਪਰ ਅੱਜ ਬੂਟਾ ਸਿੰਘ ਨੇ ਇੱਥੇ ਲਿਆ ਕੇ ਆਪਣਾ ਟਰੈਕਟਰ ਖੜਾ ਕਰ ਦਿੱਤਾ ਔਰ ਆਮ ਪਬਲਿਕ ਵਾਸਤੇ ਨਿਊਸੈਂਸ ਕ੍ਰੀਏਟ ਹੋਇਆ, ਜਿਸ ਕਰਕੇ ਮੌਕੇ ਤੇ ਮੈਨੂੰ 112 ਦੀ ਕਾਲ ਰਿਸੀਵ ਹੋਈ ਤੇ ਮੈਂ ਮੌਕੇ ਤੇ ਪਹੁੰਚਿਆ ਤੇ ਬੂਟਾ ਸਿੰਘ ਨੂੰ ਸਮਝਾਇਆ ਕਿ ਉਹ ਆਪਣਾ ਟਰੈਕਟਰ ਇੱਥੋਂ ਹਟਾਏ। ਫਿਲਹਾਲ ਉਹ ਮੰਨ ਗਿਆ ਤੇ ਕੱਲ 10 ਵਜੇ ਦਾ ਟਾਈਮ ਰੱਖਿਆ, ਦੋਨਾਂ ਪਾਰਟੀਆਂ ਦੇ ਵਿੱਚ ਬਿਠਾ ਕੇ ਜੋ ਵੀ ਐਪਰੋਪ੍ਰੀਏਟ ਐਕਸ਼ਨ ਹੋਏਗਾ ਲਿਆ ਜਾਏਗਾ ਤੇ ਸਮਝੌਤਾ ਕਰਾਇਆ ਜਾਏਗਾ।
ਚਾਰੇ ਪਾਸੇ ਇਸ ਐਸਐਚਓ ਦੀ ਬੜੀ ਬੱਲੇ ਬੱਲੇ ਕੀਤੀ ਜਾ ਰਹੀ ਹੈ ਕਿ ਅਜਿਹਾ ਹੀ ਹੋਣਾ ਚਾਹੀਦਾ ਹੈ। ਜਿਹੜੀ ਜਗ੍ਹਾ ਦੇ ਉੱਤੇ ਹਰ ਸਾਲ ਤੀਆਂ ਲੱਗਦੀਆਂ ਸੀ ਤਾਂ ਮੁਟਿਆਰਾਂ ਨੇ ਇੱਥੇ ਤੀਆਂ ਲਾ ਕੇ ਬੜੀ ਖੁਸ਼ੀ ਮਨਾਈ। Bureau report, Chankata news.